ਸਵੇਰ ਦੀ ਸ਼ੁਰੂਆਤ ਕਰੀਦੀ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦਾ ਨਾਮ ਲੈ ਕੇ। ਤੁਸੀਂ ਵੀ ਦੇਖਣਾ ਹੁਣ ਸਵੇਰੇ ਸਵੇਰੇ ਤੁਸੀਂ ਜਦੋਂ ਬਾਬਾ ਦੀਪ ਸਿੰਘ ਨੂੰ ਯਾਦ ਕਰ ਲਿਆ ਨਾ, ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰਤੀ, ਤਾਂ ਸਵੇਰ ਬੜੀ ਸੋਹਣੀ ਗਈ ਫਿਰ ਤੁਹਾਡੀ। ਫਿਰ ਤਾਂ ਇਹ ਸਮਝ ਲਓ ਜੇ ਕਿਸੇ ਨੇ ਪਲਾਨ ਵੀ ਕੀਤਾ ਹੈਗਾ ਨਾ ਕੁਝ ਗਲਤ ਕਰਨ ਦਾ, ਕਿ ਇਸ ਬੰਦੇ ਨਾਲ ਆਪਾਂ ਮਾੜਾ ਕਰਨਾ ਜਾਂ ਗਲਤ ਕਰਨਾ, ਬਾਬਾ ਦੀਪ ਸਿੰਘ ਨੇ ਕੁਝ ਵੀ ਨਹੀਂ ਜੇ ਹੋਣ ਦੇਣਾ। ਤੇ ਜਿਹੜੀ ਦੁਨੀਆ ਰੁਕਾਵਟਾਂ ਪਾਉਂਦੀ ਹੋਏਗੀ ਤੁਹਾਡੇ ਰਸਤੇ 'ਚ, ਮੈਂ ਕਹਿੰਦਾ ਤੁਹਾਨੂੰ ਪਤਾ ਵੀ ਨਹੀਂ ਲੱਗਣਾ, ਫੁੱਲਾਂ ਵਰਗਾ ਰਸਤਾ ਬਣਾਉਣਾ ਬਾਬਾ ਜੀ ਨੇ। ਦੁਨੀਆ ਨੇ ਕੰਡੇ ਵਿਛਾਏ ਹੋਣਗੇ, ਪਰ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਜਦੋਂ ਆਪਣੇ ਭਗਤ ਨੂੰ ਬਚਾਉਂਦੇ ਆ ਨਾ, ਆਪਣੇ ਬੱਚਿਆਂ ਦੀ ਲਾਜ ਰੱਖਦੇ ਆ, ਮੈਂ ਕਹਿੰਦਾ ਉਦੋਂ ਕਿਸੇ ਦੁੱਖ ਤਕਲੀਫ ਦੀ ਇੰਨੀ ਔਕਾਤ ਨਹੀਂ ਗੀ ਕਿ ਸਾਨੂੰ ਤੋੜ ਸਕੇ। ਸੋ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤੇ ਭਰੋਸਾ ਰੱਖਿਆ ਕਰੋ, ਡਰਨਾ ਕਦੇ ਨਹੀਂ ਆਪਣੀ ਜ਼ਿੰਦਗੀ 'ਚ। ਔਖਾ ਸਮਾਂ ਆਇਆ ਕੋਈ ਗੱਲ ਨਹੀਂ, ਹਾਲਾਤ ਔਖੇ ਆਏ ਕੋਈ ਗੱਲ ਨਹੀਂ, ਬਾਬਾ ਦੀਪ ਸਿੰਘ ਜੀ ਜਦੋਂ ਤੱਕ ਤੁਹਾਡੇ ਨਾਲ ਹੈ ਕੁਝ ਵੀ ਗਲਤ ਨਹੀਂ ਹੁੰਦਾ। ਬਸ ਉਹਨਾਂ ਨੂੰ ਯਾਦ ਕਰੋ, ਉਹਨਾਂ ਅੱਗੇ ਅਰਦਾਸ ਕਰੋ ਤੇ ਉਹਨਾਂ ਕੋਲੋਂ ਹੀ ਆਸਰਾ ਮੰਗਣਾ ਕਿ ਬਾਬਾ ਜੀ ਮੇਰਾ ਤੁਹਾਡੇ ਤੋਂ ਬਿਨਾਂ ਕੋਈ ਨਹੀਂ ਹੈਗਾ ਇੱਥੇ, ਮੇਰੀ ਬਾਂਹ ਫੜ ਕੇ ਰੱਖਣਾ, ਮੈਨੂੰ ਹਮੇਸ਼ਾ ਸਾਂਭ ਕੇ ਰੱਖਣਾ। ਵਧੀਆ ਹੋਏਗਾ ਸਭ, ਟੈਨਸ਼ਨ ਨਾ ਲਓ ਕਿਸੇ ਚੀਜ਼ ਦੀ। ਸਾਰੇ ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ।